ਪੰਮਾ ਕਿੱਦਾਂ ਕਹੀ ਤੇ ਰੋਟੀ ਖਾਣੀ ਰੋਟੀ ਖਾਣੀ ਬਹਿ ਜਾ ਹੁਣ।
ਆ ਪੈਸੇ ਮਾਇਆ ਹਾਜ਼ਰ ਨਹੀਂ
ਕਿੱਥੇ ਜਾਵਾਂਗੇ?
ਉਹ ਆ ਜਾ ਨਾ ਠੀਕ ਹੈ
ਇਹ ਗੱਲ
ਓਏ ਓਏ ਦੱਲੀ ਹੈਗਾ ਤੇ ਕਾਕਾ ਬਾਈ
ਭਾਈ ਦਿਲ ਨਹੀਂ ਹੈਗਾ ਮੇਰੇ 'ਚ ਆਹ ਗੱਲ ਨੂੰ ਮੰਨ ਗਿਆ ਮੈਂ ਅੱਜ ਦੱਲੀ ਨੂੰ
ਦੋਹੇ ਜਾਣੇ ਜਾਓ ਲਿਆਓ ਬਿੱਲੂ ਤੇ ਜਾਓ ਭੱਜ।
ਐ ਐ ਜੇ ਤਾਂ ਪੁਰਾਣੇ ਨਵੇਂ ਨਵੇਂ ਦਿੱਤੇ ਆ।
ਹਾਂ
ਹਾਂ ਆ ਦੇਖ
ਉਹ ਜਾ ਤੂੰ ਹੁਣ ਭੈਣ ਦੇ ਬੱਲੀ ਫੇਰ ਵੀ ਬੋਲ।
ਹੁਣ ਇੱਕ ਇੱਕ ਅਸੀਂ ਇੱਕ ਹੈਪੀ ਦੀ ਚਾਹੀਦੀ ਫਿਰ ਰਹਿਣ ਦੇ ਰੋਟੀ ਨੂੰ।
ਪੰਮਾ ਵੀ ਪੰਮੇ ਵੱਲੋਂ ਆ ਪੰਮਾ ਵੀ ਲੱਗਿਆ।
ਪੰਮੇ ਰਹਿਣ ਦੇ ਆ ਜਾ ਚੱਲ ਜੀ
ਨਹੀਂ ਮੈਂ ਰੋਟੀ ਖਾਣੀ ਬਾਈ।
ਇੱਕ ਅਸੀਂ ਹੈਪੀ ਦੀ ਲਿਖਾਇਆ ਉਹਨੇ ਆਪਣੇ ਖਾਤੇ 'ਚ ਇਹਦੇ
ਅਜੇ ਰੋਟੀ ਨਹੀਂ ਖਾਧੀ ਸਵੇਰ ਦੀ
ਰੋਟੀ ਖਾ ਕੇ ਆ ਜੀ ਉਰੇ ਨੂੰ।
ਨਗਦ ਲਿਆਉਣੇ। ਠੀਕ ਹੈ ਖਾਣੇ ਨੂੰ ਵੀ ਲਿਆਉਣਾ ਨਾਲ।
ਕੋਈ ਰੋਟੀ ਖਾ ਕੇ ਆਇਆ ਮੋਟਰ ਚੱਲਦੀ ਮੇਰੀ।
ਉਹ ਤੇ ਫੜ ਲਈ ਉੱਥੇ ਤੇ।
ਕਿਆ ਖਾਣੇ ਨੂੰ ਕਿਆ ਲਿਆਉਣਾ ਬਈ?
ਹੈ?
ਖਾਣੇ ਨੂੰ ਕਿਆ ਮੰਗਾਇਆ ਪਕੌੜੀਆਂ।
ਲਿਆ ਜਿਹੜਾ ਕੋਈ ਲਿਆਉਣਾ।
ਜਿਹੜਾ ਕੁਛ ਲਿਆਉਣਾ ਲੈ
ਉਹ ਦੱਲੀ ਕਿੱਦਾਂ ਫਿਰ?
ਚੱਲ
ਦਿੱਲੀ ਕਾਇਮ ਆ
ਦੱਲੀ ਦਾ ਸਾਸੀ ਇੱਕ ਮੂੰਹ ਕਰੋ ਭਾਈ।
ਨਹੀਂ ਲਿਆ ਦੁੱਲਾ ਨਾਲੇ ਲਿਆਉਣਾ ਬਿਠਾ ਕੇ ਜਾ ਦੋ ਮਿੰਟ ਆ ਜਾ ਦੁੱਲਾ
ਜਾਓ ਦੁੱਲੇ ਨੂੰ ਬਿਠਾ ਲਿਓ ਨਾਲ ਭੱਜ।
ਜਾ ਦੱਲੀ
ਉਹ ਤੇ ਇੱਕ ਇਹ- ਉਹ ਹੋਰ ਫੜ ਲਈ ਉਹ ਤੇ
ਸਤਿ ਸ਼੍ਰੀ ਅਕਾਲ ਜੀ। ਉਹ
ਕਿੰਨੇ ਬੰਦੇ ਕਿੰਨੇ ਬੋਲਦੇ ਆ ਜੀ ਕੋ ਪੱਟ ਕੱਟ ਕਰ ਲੂੰਗੇ ਯਾਰ।
ਆ ਆ ਦੇਖ ਲਾ ਦੱਸਦਾ ਦੱਲੀ ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਫੜ ਲਈ
ਤੇ ਤਾਂ ਦੱਲੀ ਨੇ ਤਾਂ ਪਹਿਲਾਂ ਹੀ ਹਾਕ ਮਾਰ ਲਈ ਕਹਿੰਦਾ ਅੱਜ ਪਾਰਟੀ ਮੈਂ ਕਰਨੀ ਚਲੋ ਚੱਲੀਏ।
ਆ ਜਾ ਹਿੰਮਤ ਨਾਲ ਆ ਜਾ ਫੇਰ ਕਰਦੀ ਝਰਨਾ।
ਇਹਦਾ ਕਾਹਦੀ ਪਾਰਟੀ ਆ?
ਨਾ।
ਹਲਕੇ ਦਾ ਪੁੱਛਦਾ ਸਾਨੂੰ ਤਾਂ
ਬਾਕੀ ਬਾਈ ਅੱਜ ਲੱਗਿਆ ਝਰਨਾ ਕਸਣ।
ਨਾ
ਆਓ ਪਿਆ।
ਦੱਲੀ ਜਾ ਜਾ ਕੇ ਆ ਬਾਪੂ ਨਾਲ ਭੱਜ ਜਾ।
ਜਾ ਦੱਲੀ ਛੇਤੀ ਜਾ ਮਾੜਾ ਜਿਹਾ।
ਦੱਲੀ ਤੇਰੀਆਂ ਲਾਈਟਾਂ ਦਵਾਉਣੀਆਂ ਤੈਨੂੰ ਜਦ ਕਹਿ ਦਿੱਤਾ ਤਾਂ ਕਹਿ ਦਿੱਤਾ।
ਬਾਕੀ ਬਈ ਧੁੱਪ ਜ਼ਿਆਦਾ ਲੱਗ ਗਈ ਪੈਣ ਹੁਣ ਲ- ਲੱਗਣ ਲੱਗ ਗਿਆ ਵੀ ਸਰੋਂ ਪੱਕ ਜਾਣੀ ਆ। ਸ- ਬਣਾਤੀ ਤਾਂ?
ਹਾਂ ਲੱਗ ਗਏ। ਉਹ ਜੱਗ- ਜੱਗੇ ਬਿੰਨਾਂ ਦੇ ਘੜਦੇ ਆ।
ਘਟਦੇ ਆ।
ਨਾ ਕੱਢਦੇ ਆ ਉੱਥੇ ਸਰੋਂ ਉਹਨਾਂ ਦੇ ਚਾਰ ਪੰਜ ਦਿਨ ਹੋ ਗਏ ਯਾਰ ਵੱਢੀ ਨੂੰ।
ਹਾਂ ਅੱਛਾ ਹੂੰ
ਹਾਂ
ਮੈਂ ਕੱਢਿਓ ਵੀ ਸਵੇਰੇ ਸਵੇਰੇ ਵੱਢਦੇ ਕਰਿਓ। ਆ ਮੇਰੀ ਤਾਂ ਅੱਧੀ ਵੱਢਤੀ ਅੱਧੀ ਰਹਿ ਗਈ ਹੁਣ।
ਕਿ ਕੱਢ ਦੋ ਜਾਂ ਕੱਢਣੀ ਨਹੀਂ ਝੜ ਤਾਂ ਜਾਣੀ ਉਹ।
ਹਾਂ।
ਨਾ ਨਾ ਆ, ਉਹ ਤੇਰਾ ਉਹ ਆ ਉਹ ਦੋ ਚਾਰ ਦਿਨ ਚ ਹੋ ਜਾਣੀ ਸਾਰੀ।
ਹੂੰ
ਸਰੋਂ ਥਾਲੀ ਹੁਣ ਸੋਹਣੀ ਲੱਗਦੀ ਆ ਵੜਦੇ ਆ।
ਹੂੰ
ਕੱਲ੍ਹ ਨੂੰ ਭਾਈ ਉਹ ਮੈਚ ਵੀ ਕੱਲ੍ਹ ਨੂੰ ਪਿਆ ਉਰੇ।
ਕਿੱਥੇ?
ਮੋਹਾਲੀ।
ਕੱਲ ਤੱਕ।
ਤੁਹਾਨੂੰ ਤਾਂ ਮੈਂ ਦੇਖੇ ਵੀ ਜਾਣਾ ਮੈਂ ਤਾਂ ਇਕੱਲੇ ਚੱਲਿਆ।
ਅੱਗੇ ਫਲੈਸ਼ਾਂ ਹੀ ਕਾਹਦੇ ਮਾਰੀ ਜਾਂਦਾ ਤੇਰਾ ਬਹੁਤ
ਟਿਕਟਾਂ 12 ਲਈ ਅਸੀਂ 12 ਟਿਕਟਾਂ।
ਲੈ ਲੀਆਂ।
ਹਾਂ ਕੱਲ੍ਹ ਨੂੰ ਜਾਣਾ। ਮੈਚ ਦੇਖਿਆ ਕੱਲ੍ਹ S R H versus Punjab
ਚਾ ਬਲੌਗ ਬਣਾ ਲਈ ਇੱਥੇ ਵੀ
ਲੈ ਹੋਰ ਨਹੀਂ ਕੁਛ। ਇੰਜੋਏ ਕਰਨ ਜਾਣਾ ਮੈਂ ਬੁਲਾਓ ਥੋੜੀ ਨਾ ਉੱਥੇ।
ਲੋੜੇ ਨਹੀਂ ਆ ਜਾ
ਕਿਹੜਾ ਜੋ ਆਇਆ ਹਾਰ ਤਾਂ ਜਾਣਾ ਇਹਨਾਂ ਨੇ।
ਤੇ ਆ ਹਾਰੇ।
ਹਾਂ
ਕ੍ਰਿਕਟ ਤਾਂ ਹੋ ਗਈ ਉੱਥੇ।
ਹਾਂ ਤੇ ਜਿਹੜੀ ਵੀ ਜਿੱਤੂਗੀ ਹੈ ਤਾਂ ਬੰਦੇ ਹੀ ਆ ਉਹ ਵੀ। ਭਾਈਚਾਰਾ ਹੀ ਹੈ
ਹੈ ਤਾਂ ਗੇਮ ਹੈ।
ਗੇਮ ਹੈ
ਗੇਮ ਦੇਖਣ ਜਾਣਾ ਦੋਵੇਂ ਪਾਸੇ ਆਪਣੇ ਬੰਦੇ ਸਾਰੇ।
ਨਹੀਂ ਨਹੀਂ।
ਗੱਗੇ
ਓਏ ਮੋਏ।
ਰਾਜੂ ਤਾਂ ਉਹ ਮਾੜਾ ਜਿਹਾ ਉਰੇ ਨੂੰ ਲਿਆਉਣਾ ਝਰਨਾ ਉਹ ਖਿੱਚ ਕੇ ਆਪਾਂ ਨੇ ਆ ਜਾ ਮਾੜਾ ਖਿੱਚ ਲਿਆਈਏ
ਮੋਈ ਮੋਈ ਉਹ ਬਾਈ ਪਹਿਲਾਂ ਸਲੈਂਸਰ ਲਿਆ ਔਰ ਸ਼ਾਮਾਂ ਧੁੱਪਾਂ 'ਚ ਨਹੀਂ ਸੀ ਕਸਣਾ।
ਮੇਰੇ ਤੇ ਨਹੀਂ
ਉਹ ਕੁਛ ਨਹੀਂ ਉੱਥੀ ਕਸਣਾ ਧੁੱਪਾਂ ਮਾ ਉਰੇ ਸ਼ਾਮਾਂ ਕਿੱਥੇ ਕਸਣਾ
ਲੈ
ਇਹ ਦਿਹਾੜੀਦਾਰ ਨੂੰ ਕੰਮ ਲੈਂਦੇ ਹਨਾ ਇਹ।
ਹੋਰ ਕਿਆ ਅਸੀਂ ਨਹੀਂ ਕਸਣਾ ਯਾਰ ਧੁੱਪਾਂ ਤਾਂ ਅਸੀਂ ਤਾਂ ਇੱਥੇ ਬੈਠ ਕੇ ਦੇਖੂਗੇ
ਮੈਂ ਸ਼ਾਮ ਨੂੰ ਲਿਆਉਂਗਾ ਕਹਾ ਕਾ ਹੋ ਜਾਊਗਾ ਕਿ
ਪਹਿਲਾਂ ਐ ਦੱਸੋ ਮੈਨੂੰ ਜੇ ਸੱਜੀ ਅੱਖ ਫੜਕਦੀ ਹੋਵੇ ਕਿਆ ਚੱਕਰ?
ਹੂੰ ਹੂੰ ਕੁਝ ਨਹੀਂ ਹੁੰਦਾ
ਥੱਪੜ ਘੁੰਮਣਾ ਤੇਰੇ ਉੱਪਰ
ਥੱਪੜ ਘੁੰਮਣਾ।
ਹੈਗਾ
ਉਹ ਨਹੀਂ ਹੋਣਾ ਤੇਰੇ ਤੇਰਾ ਹੱਥ ਘੁੰਮਣਾ ਤੇਰੇ ਕੋਲ ਹੁਣ
ਜੇ ਪਤਾ ਕਿਆ ਗੱਲ ਹੈ ਸੱਜੀ ਖੜਦੀ ਹੋਵੇ ਸੱਜੀ ਗੱਲ ਪਾ ਮਾਰੇ ਥੱਪੜ ਖੱਬੀ ਵਾਲੀ ਖੱਬੀ ਪਾ ਮਾਰੇ।
ਹੁਣ ਤਾਂ ਐਂ ਕਿਹੜੀ ਭਗਦੀ ਤੇਰੀ।
ਮੇਰੀ ਕੱਲ ਦੀ ਫੜਕਦੀ ਹੈ ਸੱਜੀ। ਪਤਾ ਹੀ ਨਹੀਂ ਸਾਰੀ ਰਾਤ ਲੱਗੀ ਹੋਈ ਹੁਣ ਵੀ
ਕਾਹਦਾ ਤੈਨੂੰ ਮੈਂ ਨਹੀਂ ਮਿਲਿਆ ਹੈਗਾ?
ਤੇਰੀ ਕਟਾਈ ਹੋਣੀ ਬਸ ਵੀ ਕਿਸੇ ਦੇ ਬਚ ਕੇ ਰਹੀ।
ਤੇਰੀ ਮ- ਮੁਰੰਮਤ ਮੰਗਦਾ ਤੂੰ
ਓਏ ਕੁਝ ਨਹੀਂ ਹੋਣਾ ਤੇਰਾ
ਨਾ ਮੇਰੇ ਸੱਟ ਪੇਟ ਵੱਜਣੀ ਹੈ, ਮੈਂ ਥ੍ਰੈਸ਼ਰ ਦੇ ਕੋਲ ਨਹੀਂ ਜਾਣਾ।
ਉਹ ਬੱਸ ਕਰੋ ਬੱਸ ਕਰੋ। ਕੁਝ ਨਹੀਂ ਹੁੰਦਾ ਹੈਗਾ ਚੀਜ਼ਾਂ 'ਚ
ਥ੍ਰੈਸ਼ਰ ਦੇ ਤਾਂ ਕੋਲ ਜਾਣਾ ਹੀ ਨਹੀਂ ਨਾ।
ਅਸੀਂ ਵੀ ਸਮਝਦਾ ਸਾਲੇ ਨੇ ਹੁਣ ਦੱਸੀ ਹੈ
ਮੇਰਾ ਵੀ ਸੱਜਾ ਹੱਥ ਪਾਪਾ ਅੜਕਦਾ ਅੱਜ।
ਹੈ
ਮੇਰੇ ਸੱਜੇ ਹੱਥ ਹੀ ਖਾਜ ਹੁੰਦੀ ਐ ਹੈਗਾ।
ਨਾ ਫੜਕਦਾ ਜੀ ਮੇਰਾ ਤਾਂ ਖਾਜ ਹੋਈ ਨਹੀਂ ਹੁੰਦੀ ਹੈਗੀ।
ਹੂੰ ਮੈਂ ਬੰਨਦੇ ਬਾਬੂ
ਫੜਕਦਾ ਕਰਦਾ।
ਇਹਦੀ ਕੰਡ ਜੀ ਲਾ ਪਹਿਲਾਂ।
ਦੋਆਂ ਦੀ ਘੱਟ ਲੈਣੀ ਆਪਣੀ। ਮੇਰਾ ਹੱਥ ਨਹੀਂ ਕੋਲ ਰੱਖਣੀ ਕੋਈ
ਤੇਰੀ ਅੱਖ ਦੀ ਹੈ।
ਨਹੀਂ।
ਕਿਆ ਨਹੀਂ।
ਉਹ ਕੁਛ ਨਹੀਂ ਹੁੰਦਾ ਇਹ ਤੋਂ ਬਾਅਦ ਘੱਟ ਹੁੰਦੀ ਕੋਈ ਬਸ।
ਕਣਕ ਯਾਰ ਮੇਰੀ ਤਾਂ ਉਧਰ ਕੋਈ ਕੋਈ ਬੱਲ ਰਹਿ ਗਈ ਬਸ ਬਾਕੀ ਤਾਂ ਐਨ ਬਣੀ ਪਈ ਆ।
ਕਾਦੀ ਕਣਕ?
ਹਾਂ।
ਸੋਕੇ ਜੇ ਪਕਾਤੀ। ਹਲੇ ਕਿੱਥੇ ਕਣਕ ਪੱਕ ਹਲੇ
ਕਾਪਾ
ਜਾ ਕੇ ਦੇਖ।
ਪੱਕਦਾ 15 15 16 ਤਰੀਕ ਦੇ ਬਾਅਦ ਵੱਢ ਹੋਣੀ
ਕਹਿੰਦਾ ਕਹੀ ਤੈਨੂੰ ਕੀ ਹੋ ਗਿਆ?
ਤੂੰ ਜਾ ਕੇ ਦੇਖ ਤੂੰ ਸਭ ਤੋਂ ਪਹਿਲਾਂ ਤਾਂ ਮੇਰੀ ਬੀਜ ਹੋਈ ਆ।
ਲੈ ਅਗੇਤੀਆਂ ਕਣਕਾਂ ਆਉਣੇ ਵਾਲੀਆਂ ਰੋਜ਼ਾਂ ਦਿਨ ਤੋਂ ਬਸ
ਉਹ ਤਾਂ ਯਾਰ ਜਿਹੜੀ ਸਾਈਡ ਸੂਟ ਪਰ ਆ ਨਾ ਉਹ ਆ ਮਾੜੀ ਮੋਟੀ ਹਰੀ ਰਹਿ ਗਈ ਬੱਲ।
ਅੱਛਾ।
ਉਥੇ ਉੱਧਰ ਹੀ ਤੂੰ ਖਾਈ ਕਰਕੇ ਵੀ ਦੇਖੀ ਕਣਕ ਮੈਂ ਖਾਈ ਆਪਣੀ ਨਹੀਂ ਬੀਜੀ ਦੀ।
ਹਾਂ ਹੂੰ
ਤੁਹਾਡੇ ਵਾਲੀ ਕਿਹੜੀ?
ਫੇਰ ਕਿਆ ਕਸਰ ਆ ਉਹਨੂੰ? ਇਹਦੀ ਬੂ ਬੀਜ ਕੇ ਆਇਆ ਤਾਂ ਅੱਧਾ ਕਿੱਲਾ ਹਾਂ।
ਪਹਿਲਾਂ ਵਾਲੀ ਉਧਰਲੀ ਪੱਕ ਗਈ।
ਤੇਰੇ ਉਹ ਬਰਾਬਰ ਬੀਜੀ ਵੀ ਆ ਉਹ। ਮ- ਮੰਡ ਵਾਲੇ ਦੇ।
ਕਿਹਦੇ ਮੰਡ ਵਾਲੀ ਨਹੀਂ ਮੇਰੀ ਮੰਡ ਵਾਲੀ ਕਣਕ ਤਾਂ ਨਰਮ ਪਈ ਹਲੇ।
ਫੇਰ
ਮੇਰੀ ਤਾਂ ਆਪ ਯਾਰ ਅੱਜ ਵੀ ਮੈਂ ਤੇਰੇ ਤੇ ਪਹਿਲਾਂ
ਇਹ
ਪਾ ਪੱਕ ਗਈ ਉਹ
ਦੀ ਬੀਜੀ ਹੋਈ ਆ।
ਸੋਕੇ ਜਿਹਦਾ ਨਹੀਂ ਪਕਾਤੀ ਤੁਸੀਂ?
ਮੇਰੀ ਗੱਲ ਤਾਂ ਸੁਣ ਲਾ
ਜੋ ਮਰਜੀ ਆ ਬੱਲਾ ਮੁੜ ਕੇ
ਕਹਿੰਦਾ ਜੋ ਮਰਜ਼ੀ ਹੈ ਮੈਂ ਫਿਰ ਸੋਕੇ 'ਚ ਪੱਕ ਗਈ ਉਹ
ਓਏ
ਜੋ ਮਰਜੀ ਆ ਲੈ
ਮੇਰੀ ਕਣਕ ਤਾਂ ਪਈ ਇਹੀ ਜੀ ਜਾਈ ਜੀ ਆ ਖੜੀ ਆ।
ਥੋਤੇ ਪਹਿਲਾਂ ਦੀ ਬੀਜੀ ਹੋਈ ਆ ਮੈਂ ਹਾਂ
ਵੀਡੀਓ ਮੈਂ ਦਿਖਾ ਕੇ ਆਇਆ ਸੀ ਵੈਸੇ ਮੈਂ ਪੁੱਛਣ ਵੀਰ ਨੂੰ ਕਹਿੰਦਾ ਉਹ ਤਿਆਰ ਹੀ ਆ ਇਹ ਦੋ ਚਾਰ ਦਿਨ ਦੀ ਘਾਟ ਹੈ ਇਹਨੂੰ।
ਮੇਰੀ ਗੱਲ ਤਾਂ ਸੁਣ ਲਾ
ਹਾਂ ਐਡੀ ਪੱਕ ਗਈ।
ਹਾਂ ਹਾਂ ਇੰਨੀ ਪੱਕੀ ਪਈ
ਓ ਯਾਰ ਅਰਸ਼ ਵੀ ਤੇਰੇ ਤੇ ਪਹਿਲਾਂ ਦੀ ਬੀਜੀ ਹੋਈ ਮੈਂ
ਉਹ ਬਈਏ ਲਾ ਦਿੰਦੇ ਨੇ ਤਈਏ ਰਹੀ ਕਹਿੰਦੇ ਤੇ ਮੈਨੂੰ ਕਹਿੰਦੇ ਵੱਢ ਦਿੰਦੇ ਆ ਜੀ।
ਉੱਥੇ ਤੱਕ ਉਹ ਜਾਣੀ ਕਮੈਨ ਬਈ ਇੱਧਰ ਆਉਣੇ ਆਪਾਂ ਨੇ।
ਆ ਬੂਟੇ ਜਿਹੇ ਲੱਗੂਗੇ ਬਈਏ ਉਹਦੇ।
ਤੇ ਇੱਧਰਲੀ ਕਣਕ ਪਹਿਲਾਂ ਬੀਜੀ ਹੋਈ ਆ ਉਹ ਨਹੀਂ ਪੱਕੀ ਜਾਂਦਾ ਦੇਖ ਲੈ।
ਫਿਰ ਇਹਨੂੰ ਪਾਣੀ ਸਹੀ ਲੱਗ ਲਿਆ।
ਐਤਕੀ ਨਹੀਂ ਬਾਈ ਐਤਕੀ ਤੂੜੀਆਂ ਦੇ ਰੇਟ ਬਹੁਤ ਨਾਰਮਲ ਰਹਿਣੇ ਆ
ਇਹਨੇ ਪਾਣੀ ਲਾਇਆ ਨੂੰ ਹੈ।
ਤੂੜੀ ਦਾ ਰੇਟ ਨਹੀਂ ਵਧਣਾ ਇਹਦੀ ਐਤਕੀ ਥ੍ਰੈਸ ਵਾਲੀ ਤੂੜੀ ਵੀ ਸਸਤੀ ਰਹੂਗੀ।
ਹਾਂ
ਉਹ ਮੈਨੂੰ ਕਹੀ ਜਾਂਦਾ ਤੂੰ ਪਾਣੀ ਪਾਣੀ ਆਪਣੀ ਦੁਕਾਨ ਨੂੰ ਪਾਣੀ ਲਾ ਲਾ ਉਹਨੂੰ ਬਬੂਲ
ਸਸਤੀ ਸਸਤੀ
ਕਿਹੜੀ ਨਾ ਨਾ ਉਹ ਤਾਂ ਉਹ ਪੱਕਣੀ ਕੱਢੋ ਉਹ ਹਵਾ ਫਰ ਜਣੀ ਕੰਮ ਕਬਰ ਉਹ ਹਵਾ ਫਿਰ ਜਣੀ ਬਾਬੇ।
ਬਬੂਲ ਨਾਲ ਇਹਨੂੰ। ਸੋਕੇ 'ਚ ਪਕਾਉਣੀ ਆ ਕਹਿੰਦੇ ਫਿਰ ਤੂੰ ਲੈ ਪਾਣੀ ਮੰਗਦੀ ਕਣਕ ਉਹ ਆਪਣੀ ਨੂੰ ਦੇਖ ਲਾ ਹਵਾ ਫਿਰ ਜਣੀ ਆ।
ਹੁਣ ਨਹੀਂ ਹਲੇ ਐਨਾ ਪਾਣੀ ਲਾਏ ਤੇ ਫਰਕ ਨਹੀਂ ਪੈਣਾ ਜਿੰਨਾ ਹਵਾ ਫਿਰੇ ਦਾ ਫਰਕ ਪੈ ਜਾਣਾ।
ਮੇਰੀ ਨੂੰ ਫੋ- ਸੋਕੇ 'ਚ ਪਕਾਤੀ। ਨਾ ਮੇਰੀ ਸੋਕੇ 'ਚ ਪ- ਪੱਕ ਗਈ ਐ ਆਪਣੀ ਬਾਤ ਨੂੰ ਦੇਖ ਲਾ ਉਹ ਮਤਲਬ ਵੀ ਕਰ ਗੱਲ।
ਆਏ ਆਏ ਤਾਂ ਬਦਲ ਜਾਂਦੇ
ਇਹ ਵੀ ਬੀਜੇਪੀ ਵਾਲੇ ਆ।
ਹਾਂ।
ਹਾਂ ਵੀ
ਆਪਣੀ ਗੱਲ ਇਹਨਾਂ ਦੀ ਉਹ ਆ ਬਿਜ਼ਨਸ ਆ। ਤੁਹਾਡੀ ਗੱਲ ਫੁੱਦੂ ਆ।
ਆਡੀ ਕਣਕ ਸੋਕੇ ਮਾ ਦੇਖ ਲਾ
ਨਾ ਦੂਏ ਦੀ ਸੋਕਾ ਹਾਂ।
ਹਾਂ।
ਕੋਈ ਸੋਕਾ ਨਹੀਂ ਹੈਗਾ ਮੇਰੀ ਕਣਕ ਨੂੰ
ਆਪਣੀ ਕਣਕ ਨੂੰ ਕਹੇ ਵੀ ਇਹ ਹਵਾ ਫਿਰ ਜਣੀ ਐ
ਲੈ ਚੱਲ
ਕਿਤੇ ਕਿਤੇ ਭੜਕੀ ਵੀ
ਸੋਕਾ ਕਣਕ ਨੂੰ ਪੁੱਛ ਬੁਰਾ ਹਾਲ ਹੋਇਆ ਕਣਕ ਦਾ।
ਦਿਖਾ ਕੇ ਲਿਆਈਏ ਹਾਂ ਡੱਬ ਪਏ ਪਏ ਆ।
ਹਾਂ। ਧਾਗੇ ਮੈਂ ਚਾਚਾ ਜੀ।
ਚੱਲ।
ਦੱਸ ਉੱਠ ਚੱਲ ਬੋਲ।
ਤੁਸੀਂ ਮੇਰੇ ਮਾਣੀ ਲਵਾ ਦੇਣਾ ਮੈਂ ਕਹੀ ਜਾਂਦਾ ਨਹੀਂ ਉਹ
ਲੱਗਣਾ ਪਾਣੀ।
ਉਹ ਤਾਂ ਟਾਈਮ ਲੱਗ ਜਾਣਾ ਉਹਨੂੰ ਲੱਗਣਾ ਪਾਣੀ।
ਪਾਣੀ ਲੱਗਣਾ ਉਹਨੂੰ ਬਈ ਲੱਗਣਾ।
ਲਾ ਦਿੰਦੇ ਗੱਲ ਉਹ
ਹੁਣ ਤਾਂ ਪਾਣੀ ਲੱਗਿਆ ਜਾਂਦਾ ਹੁਣ ਤੇਰਾ ਉੱਥੇ।
ਲਾਉਂਦਾ ਨਹੀਂ ਹੈਗਾ ਇਹ।
ਉਹ ਪਾਣੀ ਲਾਉਣ ਲੱਗੇ ਤੇ ਮੀਂਹ ਪੈ ਗਿਆ ਥਲਾ ਨਾ ਪਿਆ ਹੀ ਆ ਨਾ ਹਟਿਆ ਹੀ ਆ
ਹਾਂ ਜਿਹੜੀ ਹੁਣ ਹਾੜ ਦੇ ਆਏ ਜਿਹੜੇ ਕੱਲ ਪਰਸੋਂ ਨਹੀਂ ਨਹੀਂ ਜਿਹੜੇ ਹਾੜ ਤੇ ਆਏ ਉਹਦੇ ਡਰ ਗਿਆ ਇਹ।
ਉਹਦਾ ਉੱਪਰ ਰਹਿ ਗਿਆ ਪੂਰਾ ਸਾਰਾ ਮੀਂਹ ਤੇਰਾ ਉਹ ਤਾਂ ਕਿੱਥੇ ਪਿਆ ਕਣਕ ਤੱਕ ਜਿਹੜੇ ਹਟ ਜਾਏ ਪਾਣੀ ਪੂਰਾ
ਹਾੜ
ਕਿਹੜਾ ਮੀਂਹ ਆਇਆ ਇਹ?
ਹਾਂ।
ਆ ਉਹਦਾ ਪਬੂਲਰਾ ਪਰ ਰਹਿ ਗਿਆ ਉਹਦਾ ਪਾਣੀ ਮੀਂਹ।
ਦਰਖਤਾਂ ਥੱਲੇ ਨਹੀਂ ਗਿੱਲਾ ਹੋਇਆ ਉਹਦਾ ਦਰਖਤਾਂ ਥੱਲੇ ਨਹੀਂ ਗਿੱਲਾ ਹੋਇਆ। ਤੁਸੀਂ ਉਹਨੂੰ ਮੀਂਹ ਕਹਿੰਦੇ ਆ।
ਹਾਂ।
ਪੱਤੇ ਵੀ ਨਹੀਂ ਗਿੱਲੇ ਹੋਏ ਇਹਦੇ ਤੇ ਪੂਰੇ ਜਿੰਨੇ ਬਬੂਲਰਾਂ ਦੇ ਪੱਤੇ ਆ।
ਉਹ ਬਸ ਬਾਈ ਅੱਜ ਆਰਸੀਬੀ ਨੇ ਕੋਹਲੀ ਦਿੱਤੀ ਅੱਜ।
ਕੋਹਲੀ ਦਿੱਤੀ?
ਹਾਂ ਇੱਕ। ਉਹ ਭਈਏ ਛੱਡ ਦੇ ਕਰੇ ਆਪੇ ਗੁੱਡੀ ਜਾਇਆ ਕਰੇ।
ਲੈ।
ਹਾਂ।
ਚਲ ਸੁਰ ਦੱਸ ਗੱਲ ਕੇ।
ਇਹ ਉਹ ਕੌਲੀ ਆਇਆ ਮਾਰੀ ਉਹ ਗਈ ਨਿਕਲ ਗਿਆ ਹੱਥ 'ਚ ਮਿੰਟ ਹੀ ਰਹਿ ਗਿਆ ਉਹਦੇ।
ਲੈ ਕੇ ਕਿੱਥੇ ਜਾਇਆ
ਹਾਂ।
ਮੈਂ ਇੱਧਰ ਨੂੰ ਕਬਾੜੀ ਆਇਆ ਤਾਂ ਉੱਥੇ ਚਕਾਉਣੀ ਵਾਲੀ
ਲੈ ਕੇ ਕਿੱਧਰ ਦੇ ਤਾਂ ਜਿਹੜੀ ਖੇਤ ਚ ਲਿਆ ਖੇਤ ਚੋਂ।
ਹਾਂ ਹਾਂ।
ਯਾਰ ਤਿੰਨ ਪਈਆਂ ਦੀਆਂ ਚੱਜ ਦੀ ਤਾਂ ਚੱਕ ਲਿਆਉਂਦਾ।
ਉਹ ਤੁਸੀਂ ਤ- ਤਰਫਾਲੀ ਲੈ ਕੇ ਸਵੇਰੇ?
ਕੋਈ ਨਹੀਂ ਜੱਜ ਦੀ।
ਹਾਂ ਮੈਂ ਤਰਫਾਲੀ ਨਾਲ ਮੈਂ ਗੁੱਡ ਕੇ ਆਇਆ।
ਕਿੰਨਾ ਕੁੱਟਿਆ?
ਮੈਂ ਗੁੜਤਾ ਬਾਈ ਮੰਨ ਕੇ ਚੱਲ ਤੂੰ ਸਾਢੇ ਕੁ ਤਿੰਨ ਵਿੱਘੇ ਜਗ੍ਹਾ ਵਿੱਘੇ ਕੇ ਚ ਕੋਹਲੀਆਂ ਕਮਾਇਆ ਈ ਅਸੀਂ।
ਤਰਫਾਲੀ ਕਿਹੜੀ ਦੀ?
ਤਰਫਾਲੀ ਆਪਣੇ ਵਾਲੀ ਓ।
ਤਾ ਤਵੀ ਵਾਲੀ ਕਿ ਫਾ-
ਤਵੀਂ ਵਾਲੀ ਤਾਂ ਮੇਰੇ ਕੋਲ ਆ।
ਤਵੀਆਂ ਵਾਲੀ ਤਾਂ ਇਹਦੇ ਕੋਲ ਆ ਦੋ ਹੀ ਆ ਆਪਣੇ ਕੋਲ
ਮੈਂ ਵੀ ਗੁੱਡਿਆ ਅੱਧਾ ਕੁੜਤਾ
ਦੇਖੋ ਜੀ ਆਹ ਆਈਡੀਆ ਵੀ ਚੋਰੀ ਕਰ ਲਿਆ ਨਾ ਮੇਰਾ।
ਕਿਹੜਾ ਆਈਡੀਆ?
ਕਿਹੜਾ ਉਈਓ ਆਪਣੇ ਕੋਲ ਕੋਲੇ ਲੈ ਆਹ
ਦੋਏ ਫੇਰਨੇ ਦਾ।
ਉਹ ਬਾਈ ਦੇਖ ਤੂੰ ਮੇਰੀ ਗੱਲ ਸੁਣ ਇੱਧਰ ਨੂੰ ਮੂੰਹ ਕਰ।
ਦੇਖੋ ਜੀ, ਚੋਰੀ ਚੋਰੀ ਤਾਂ ਹੋ ਰਹੀ ਹੈ ਬਾਈ। ਚੋਰੀ ਹੋ ਰਹੀ ਬਾਈ।
ਕੋਈ ਚੋਰੀ ਚੋਰੀ ਨਹੀਂ ਹੈਗੀ ਬਾਈ।
ਇੱਧਰ ਨੂੰ ਕਰ ਉਹ ਸੁਣ ਤਾਂ
ਦੱਸ ਕਾਦੀ ਚੋਰੀ? ਕੋ ਤਰਫਾਲੀ ਨਾਲ ਤਾਂ ਅਸੀਂ ਗੁੱਡਣ ਲੱਗੇ ਤੇਰੀ ਕਾਹਦੀ ਚੋਰੀ ਕਰ ਲਈ?
ਤਰਫਾਲ
ਅੱਛਾ ਐਂ ਦੱਸ ਵੀ ਸਾਰਾ ਪਹਿਲਾਂ ਤਰਫਾਲੀ ਕੁੱਟਰ ਕੌਣ ਲੱਗਿਆ? ਸੱਚੀ ਅਸੀਂ ਆਪਣੇ ਸਮਾਜ ਹਰੇ ਸਾਲ ਹੀ ਸਟਾਰਟ ਸਟਾਰਟ ਦੱਸ ਤੈਨੂੰ ਮੈਂ ਨਹੀਂ ਮੈਂ ਦਾ ਸਟਾਰਟ ਕਿੱਥੇ ਹੋਇਆ ਕੰਮ ਇਹ?
ਕਿਹਦੇ ਨਾਲ ਉਹੀ ਤਾਂ ਹਰੇਕ ਸਾਲ ਗੁੱਡਦੇ ਆ। ਕਾਹਦਾ ਤਰਫਾਲੀ ਦਾ
ਦੱਸ ਤੂੰ ਤੂੰ ਦੱਸ ਨਹੀਂ ਤੂੰ ਮੈਂ ਦਾ ਸਟਾਰਟ ਕਿੱਥੇ ਹੋਇਆ?
ਹਾਂ ਤਰਫਾਲੀ ਦੱਸ ਦੱਸ ਹੁਣ ਬੋਲ
ਤੇਰਾ ਨਾਲ ਬਾਪੂ ਮੋਟਰਸਾਈਕਲ ਫਿਰ ਤੁਸੀਂ ਜੇ
ਲ- ਮੋਟਰਸਾਈਕਲ ਪਰ ਨਹੀਂ ਮੈਂ ਆਪ ਦੋਏ ਕੁੱਟਦੇ ਤੇ ਪਹਿਲਾਂ ਸਟਾਰਟਿੰਗ 'ਚ ਜਾਂ ਵੀਡੀਓ ਵੀਡੀਓ ਹੀ ਬਣਾਉਂਦੇ ਆਪਾਂ ਇਹ ਇਹ ਲੱਗੇ ਹੋਏ ਤੇ ਉਹਨਾਂ ਨਾਲ ਇਹ ਯਾਰ ਤਿੰਦਾ ਉਹ ਲੱਗੇ ਹੋਏ ਤੇ ਆਹ ਬੌਲਦ ਨਾਲ
ਆ ਫਿਰ ਮੋਟਰਸਾਈਕਲ ਵੀ ਪਾਇਆ ਤਾਂ ਵਿੱਚ ਰੂਰੂ ਬਾਲ ਦਾ
ਬੈਲ ਲਿਆਏ ਤੇ ਬੈਲ
ਤੁਹਾਤੇ ਬੈਲ ਲੋਡ ਨਹੀਂ ਆਇਆ ਫਿਰ ਤੁਸੀਂ ਤਾਂ ਮੈਂ ਤੇ ਮੰਗੀ ਤੇਰੇ ਵਾਲੀ ਦੱਸ ਮੈਨੂੰ ਹੁਣ ਯਾਦ ਤੈਨੂੰ?
ਇਹ ਉਹ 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 ਗੱਗੇ
ਇਹ ਕਾਰਡ ਸਾਡੀ ਕਾਰਡ ਆ ਇਹ ਤੇਰੀ ਨਹੀਂ ਹੈਗੀ ਜੇ ਵੀਡੀਓ ਵਾਲੀ ਦੀ ਤਾਂ
ਆ ਉਹਦੇ ਖਾਲ ਕਿੱਥੇ ਪਿਆ ਬਾਲ ਵਾਲਾ ਕੋਠੇ ਪਰ।
ਉਹ ਇਹ ਦਾਦੇ ਲੱਗੇ ਰਹੇ ਆਹ ਕਰਨਾ ਆਹ ਕਰਨਾ
ਉਹ ਪਿਆ ਵਾਲਾ।
ਉਹ ਪਿਆ ਵਿੱਚ
ਇੱਕ ਵਾਰ ਗਏ ਤੂੰ ਇੱਕ ਵਾਰ ਤੇ ਮਾਰਿਆ ਭਗਾ ਕੇ ਲਿਆ ਕੇ।
ਬਲਗੀ ਦਾ ਮਾਮਾ ਕਹਿੰਦਾ ਮੈਂ ਤੈਨੂੰ
ਕਹਿੰਦਾ ਕਿਆ ਕੀਤਾ ਇਹ?
ਐ ਤਿੰਨ ਉਹ ਤਿੰਨ ਵਾਰ ਤਾਂ ਅਸੀਂ ਹਾਲ ਵਧਾਇਆ ਤਿੰਦੇ ਦਾ ਊਂਠ ਤਿੰਦੇ ਦਾ ਊਂਠ ਜਿਹਾ ਬਹੁਤ ਬਣਿਆ ਹੋਇਆ ਪਹਿਲਾਂ ਤਾਂ ਇੱਕ ਵਾਰ ਲਵਾ ਕੇ ਲਿਆਏ ਉਹ ਸਾਡੇ ਤੇ ਗਿੱਟੇ ਵਾਲਾ ਵੱਜੇ ਕਰੇ ਫੇਰ ਵਧਵਾਇਆ
ਉਹ ਨਹੀਂ ਉਹਦੇ ਬਾਅਦ ਇੱਕ ਮੈਨੂੰ ਹੋਰ ਉਹ ਖੜਦਾ ਖੜਦਾ ਉਹ ਖੜ ਖੜ ਉਹਦੇ ਬਾਅਦ ਨਾ ਇੱਕ ਡੈਮ ਹੋਰ ਹੋਇਆ ਤਾਂ ਉਰੇ।
ਹਾਂ।
ਉਹਦੇ ਬਾਅਦ ਫਿਰ ਮੈਂ ਸਲਾਹ ਦਿੱਤੀ ਵੀ ਐ ਵੀ ਮੈਂ ਗੁੱਟਦਾ ਇਹਨਾਂ ਨੇ ਉਰੇ ਉਹ ਵੀ ਬੀਜੀ ਦੀ ਆ ਆਪਣੀ ਝੋਨੇ ਦੀ ਪਨੀਰੀ।
ਹੂੰ ਉਰੇ।
ਹਾਂ ਉਹ ਪਨੀਰੀ ਹੈ ਨਾ ਤਰਫਾਈ ਨੇ ਬਾਈ ਦੀ। ਜੇ ਕਿਸੇ ਨੂੰ ਸ਼ੱਕ ਆ ਜਾਨ ਮਹਲ ਦਾ ਬਲੌਗ ਪਿਆ ਵਾ ਉੱਥੇ ਮੈਨੂੰ ਹੁਣ ਵੀ ਯਾਦ ਆ।
ਹਾਂ ਉਹਦੇ ਨਾਲ ਕਰੀ।
ਮੀਂਹ ਪਿਆ ਤਾ ਮੀਂਹ ਪੈ ਗਿਆ ਤਾ
ਹਾਂ ਉੱਥੇ ਤੇ ਫਿਰ ਡੈਮ ਪਾਸ ਹੋਇਆ ਫਿਰ ਤਾਂ ਚੱਲੀ ਗੰਨੇ ਚ ਬਾਅਦ ਚ ਇਹਨਾਂ ਦੇ ਕੋਲੇ। ਉਹ ਮੈਂ ਤਾਂ ਬਹੁਤ ਪਾਣਾ ਕੁੱਟਦਾ ਅੱਜ ਵੀ ਨਾਲ।
ਹਾਂਜੀ ਹਾਂਜੀ ਇਹ ਕਾਰਡ ਇਹ ਕਾਰਡ ਬੋਲਿਆਂ ਵੱਲੋਂ ਕੱਢੀ ਗਈ ਹੈ ਜੀ ਬਹੁਤ ਬਹੁਤ ਧੰਨਵਾਦ।
ਬੋਲਿਆ ਨੇ ਇਹ ਸਬਜ਼ੀਆਂ ਸੁਬਜ਼ੀਆਂ ਗੁੱਟਦੇ ਹੁੰਦੇ ਤੇ ਪਹਿਲਾਂ ਇਹਦੇ ਬਾਪੂ ਨੇ
ਨਹੀਂ ਹੁਣ ਇਹ ਕਾਪੀ ਰੇਟ ਦਾ ਕਹਿੰਦਾ ਏ।
ਕਾਪੀ ਰਾਈਟ ਮੇਰਾ ਜੀ ਇਹ।
ਸੁਣ ਲੈ ਬੂਟੇ ਤੁਸੀਂ ਲਾਏ ਹੋਏ ਆ।
ਹਾਂਜੀ।
ਕਣਕ ਤੁਸੀਂ ਬੀਜੀ ਹੋਈ ਆ ਗੰਨਾ ਤੁਸੀਂ ਬੀਜਿਆ ਹੋਇਆ ਹੈ।
ਹੂੰ ਹੂੰ
ਹੁਣ ਅਸੀਂ ਕਿਆ ਲਾਈਏ ਜਿਹੜਾ ਰਹਿ ਗਿਆ ਦੱਸ ਦਿਓ ਅਸੀਂ ਲਾ ਲੈਂਦੇ ਆ।
ਤੁਸੀਂ ਗੁੱਲੀ ਡੰਡਾ ਬੀਜੂ।
ਹਾਂ, ਗੁੱਲੀ ਡੰਡਾ ਬੀਜਦੇ ਆ ਅਸੀਂ। ਗੁੱਲੀ ਡੰਡਾ ਵੀ ਬੀਜੀ ਬੈਠੇ ਆ ਇਹ।
ਕਿੱਥੇ
ਦੱਸ ਗੁੱਲੀ ਡੰਡਾ ਵੀ ਤੁਸੀਂ ਬੀਜੇ ਬੈਠੇ ਆ ਹੂੰ
ਗੁੱਲੀ ਡੰਡਾ ਵੀ ਦੀ ਗੱਲ ਹੀ ਫਿਰ ਤੁਸੀਂ ਨਹੀਂ ਬੀਜਿਆ ਮੈਂ ਬੀਜ ਲਿਆ ਮੈਂ।
ਉਹ ਕਹਿੰਦਾ ਬਾਈ ਤੁਸੀਂ ਦੀ ਬਾਰੀ ਆਉਣ ਦੀ ਇੱਕ ਵੀਡੀਓ ਨਹੀਂ ਆਉਂਦੀ ਹੈਗੀ ਗੁੱਲੀ ਡੰਡੇ ਵਾਲੀ।
ਹਾਂ। ਉਹ ਹੱਸੇ ਹੀ ਨਾ ਬੰਦਾ ਕਹਿੰਦਾ ਨਾ ਨਾ ਅ- ਅਸੀਂ ਤਾਂ ਬੀਜਦੇ ਹੀ ਆ ਕਣਕ ਤਾਂ ਊਂ ਹੋ ਜਾਂਦੀ ਓਏ ਕਹਿੰਦਾ ਅਸੀਂ ਤਾਂ ਬੀਜਦੇ ਹੀ ਆ ਕਣਕ ਤਾਂ ਊਂ ਹੋ ਜਾਂਦੀ ਆ
ਯਾਰ ਆਂਧਰਾ ਮੈਂ ਬਾਈ ਆਂਧਰਾ ਮੈਂ ਜਾਂਦਾ ਯਾਰ ਇਹ ਇਹ ਝੂਠੀ ਗੱਲ ਹੈ ਯਾਰ ਇਹ ਉਹ ਜਾਂਦਾ ਯਾਰ ਇਹਦਾ ਕੀ ਪਤਾ। ਆ ਮੈਂ ਵੀ ਤਾਂ ਮੇਰਾ ਆਂਧਰਾ ਆਰਡਰ ਹੋਇਆ ਵਾ ਇਹ ਸਾਰਾ ਆਂਧਰਾ ਪ੍ਰਦੇਸ਼ ਜਾਣਾ ਹੁਣ ਇਹ।
ਸਾਲੇ ਕਬੂਤਰ ਖਾਂਦੇ ਆ ਇਹ ਗੁੱਲੀ ਡੰਡਾ ਮਹਿੰਗਾ ਵੀ ਬਹੁਤ ਵਿਕਦਾ।
ਬਹੁਤ ਮਹਿੰਗਾ ਯਾਰ ਜਿੰਨੀ ਕਣਕ ਹੋਣੀ ਆ ਦੁੱਗਣਾ ਹੋਣਾ। ਮੈਂ ਕਹਿੰਦਾ ਕਾ ਕਾ ਹੋਵੇ ਨਾ ਮੇਰੇ ਗੁਲਿੰਡਾ ਹੋ ਜਾਵੇ।
ਹੂੰ
ਸਾਰਾ ਚ- ਚ- ਟਰੱਕ ਭਰ ਕੇ ਆਂਧਰਾ ਪ੍ਰਦੇਸ਼ ਮਾਰਨਾ।
ਹੂੰ ਸੋਨੇ 'ਚ ਪੈਂਦਾ ਐਸ ਵੀਰੇ ਦੰਦ ਕੱਢਦਾ ਸਾਲਾ।
ਉਹ ਨਾ ਸਹੀ ਗੱਲ ਆ ਐਨ
ਹੈ ਨਾ ਓਏ ਤੇਰੇ ਕੋਲ ਸੋਨੇ ਦੀ ਮੁੰਦੀ ਮਾਂਦੀ ਹੈਗੀ ਭੰਨ ਕੇ ਦੇਖੀ ਉਹਨੂੰ।
ਓਏ ਇੱਕ ਮੇਰੀ ਗੱਲ ਸੁਣ ਗੁੱਲੀ ਡੰਡਾ ਚ- ਓਏ ਗੁੱਲੀ ਗੁੱਲੀ ਡੰਡਾ ਚਮਕਦਾ ਨਹੀਂ ਹੁੰਦਾ?
ਹਾਂ।
ਸੋਨਾ ਚਮਕਦਾ ਕਿ ਨਹੀਂ?
ਯਾਰ ਯਾਰ ਤੁਸੀਂ ਦੇਖੋ ਆਪਾਂ ਲੋਹਾ ਜੋੜਦੇ ਆ ਨਾ ਬੈ ਵੈਲਡਿੰਗ ਹੁੰਦੀ ਆ ਨਾ ਉਹਦੀ ਰਾੜ ਨਹੀਂ ਪੈਂਦੀ ਹੈਗੀ।
ਇਹ ਮਜ਼ਾਕ ਮੰਨਦਾ ਯਾਰ।
ਐਕਣੀ ਦਾ ਸੋਨਾ ਸੋਨਾ ਬੈ ਬੈ ਵੈਲਡ ਹੁੰਦਾ ਉਹ ਜਿਹੜੀ ਰਾੜ ਪੈਂਦੀ ਆ ਉਹ ਗੁੱਲੀ ਡੰਡੇ ਬਣਦੀ ਆ।
ਗੁੱਲੀ ਡੰਡੇ
ਹਾਂ।
ਮੁਖਾ ਹੈ ਮੁਖਾ ਮੱਲੀਆਂ ਦੇਖਦਾ ਹੈ।
ਉਹ ਤਾਂ ਹੀ ਉਹ ਕਹੇਗਾ ਤੇ ਆਪਾਂ ਕਿਤੇ ਕਹਿ ਨਹੀਂ ਦਿੰਦੇ ਵੀ ਟਾਂਕਾ ਲਵਾ ਲਿਆ ਇਹਨੂੰ।
ਗੁੱਲੀ ਡੰਡਾ ਨਾ ਇਹ ਕਿਆ ਕਰਦੇ ਗੁੱਲੀ ਡੰਡਾ ਸੁਕਾ ਲੈਂਦੇ ਪਹਿਲਾਂ ਇਹ।
ਉਹ ਫਿਰ ਟਾਂਕਾ ਉੱਕਣਾ ਹੀ ਲਾਉਂਦੇ ਆ ਉਹਨੂੰ। ਹਾਂ।
ਸੁਕਾ ਕੇ ਫਿਰ ਉਹਨੂੰ ਕਰਦੇ ਸਪਲਾਈ ਆ ਕੇ ਨਾ ਉਹਦੀ ਰਾੜ ਥੋੜੀ ਰਾੜ ਬਣਦੀ ਜਿਵੇਂ ਬਰੀਕ ਜੀ
ਹੂੰ
ਯਾਰ ਮੇਰੀ ਗੱਲ ਸੁਣ ਮੈਂ ਇਹਨੂੰ 100 ਦੀ ਇੱਕ ਸੁਣਾਉਣਾ ਓਏ ਓ ਗੱਗੇ ਵੀਰ
ਫਿਰ ਥੱਲੇ ਤੇ ਲਾ ਕੇ ਅੱਗ ਉਹਨੂੰ ਫਿਰ ਸੋਨਾ ਜੋੜਦੇ ਆ।
ਹੂੰ
ਤਾਂ ਹੀ ਮੈਂ ਕਿਹਾ ਮਿਲਦਾ ਇੰਨਾ ਯਾਰ ਇਹ
ਆਏ ਉਹ ਕਰਾਂ ਮੁੰਦੀ ਮੰਦੀ ਪਈ ਹੋਣੀ ਉਹਨੂੰ ਤੋੜ ਕੇ ਦੇਖਿਓ ਜੇ ਬਰੀਕ ਦਾਣੇ ਵੀ ਨਿਕਲਣੇ ਉਹਦੇ।
ਹਾਂ ਤੋੜ ਕੇ ਦੇਖੀ ਨਹੀਂ ਮੈਂ ਮੇਰੇ ਕੋਲ ਲੈ ਮੈਂ ਦਿਖਾਵਾਂ ਤੋੜ ਕੇ
ਹਾਂ।
ਗੈਸ ਵੈਲਡਿੰਗ ਵੀ ਉਹਦੇ ਨਾਲ ਹੁੰਦੀ ਹੈ ਥੋੜੀ
ਹਾਂ।
ਨਹੀਂ ਗੈਸ ਐ ਝੂਠ ਨਹੀਂ ਬੋਲਣਾ ਆਪਾਂ ਨੇ ਆ ਗੈਸ ਕੋਈ ਵੈਲਡਿੰਗ ਹੁੰਦੀ ਹੈਗੀ ਨਾ
ਉਹਨੂੰ ਅੱਗ ਵੀ ਤਾਂ ਹੀ ਛੇਤੀ ਪੈਂਦੀ ਹੈ ਤਾਂ ਹੀ ਰੌੜ ਛੇਤੀ ਜਲ ਜਾਂਦੀ ਆ। ਸੋਨੇ ਦੀ ਵੈਲਡਿੰਗ।
ਦਰਸ਼ਨ ਨੂੰ ਕਾ ਕਣਕ ਨੂੰ ਬੀਜ ਦਾ ਗੁੱਲੀ ਡੰਡਾ ਬੀਜ ਲਵੇ।
ਕਿ ਕਿ ਅਸੀਂ ਤਾਂ ਗੁੱਲੀ
ਫਿਰ ਬੀਜ
ਉਈਓ
ਡੰਡਾ ਹੀ ਵੇਚਦੇ ਆ ਕਣਕ ਹੋ ਜਾਂਦੀ ਵਿੱਚ।
ਅੱਜ ਤਾਂ ਬੀਜ ਆ ਮੇਰੀ ਗੱਲ ਸੁਣ ਹੁਣ ਮੈਂ ਤਾਂ
ਉਹ ਨਹੀਂ ਨਹੀਂ ਸਾਲਾ ਉਹ ਕਣਕ ਹੁੰਦੀ ਉਹ ਗੁੱਲੀ ਡੰਡਾ ਹੁੰ- ਉਹ ਆਪਣਾ ਕਿਆ ਹੁੰਦੀ ਕਣਕ ਹੁੰਦੀ ਆ ਗੁੱਲੀ ਡੰਡੇ ਨਾਲ।
ਹਾਂ।
ਹਾਂ
ਯਾਰ ਇਹਨੂੰ ਪਤਾ ਹੀ ਨਹੀਂ ਯਾਰ ਹੈਗਾ।
ਬੀਜਦੇ ਸੀ ਗੁੱਲੀ ਡੰਡਾ ਹੀ ਆ ਕਣਕ ਹੋ ਜਾਂਦੀ ਬਸ
ਹਾਂ।
ਹੂੰ
ਮੈਂ ਤਾਂ ਹੀ ਜਦ ਕਿ ਕੋਈ ਸਪਰੇਅ ਰੇ ਨਹੀਂ ਪਾਇਆ ਉਹਦੇ ਚ ਮੈਂ ਕਿਹਾ ਗੁੱਲੀ ਡੰਡਾ ਚੱਲ ਆਪਣੇ ਆਪ ਹੋ ਜਾਣਾ ਪਰ ਹੋਇਆ ਹੀ ਨਹੀਂ।
ਹੂੰ
ਘਾਟਾ ਪੈ ਗਿਆ ਐਤਕੀ ਮੈਨੂੰ ਗੁੱਲੀ ਡੰਡਾ ਹੀ ਨਹੀਂ ਆਏਗਾ।
ਇਹ ਤਾਂ ਬਜੇ ਫਸਲ ਸਹੀ ਸਾਰੇ ਖਰਾਬ ਕਰਦੀ ਹੈ ਇਹਦੀ ਫਸਲ ਤਾਂ ਇਹਦਾ ਖਰਾਬ ਕਰਦੀ ਇਹਨੂੰ ਚੱਲ
ਹੈ ਹੈ ਹੂੰ
ਹਾਂ।
ਐਤਕੀ ਤੂੰ ਵੀ ਮੌ- ਮੌਜਾ ਪਰ ਫੇ ਗੁੱਲੀ ਡੰਡੇ ਦਾ ਗੁੱਲੀ ਡੰਡਾ ਮੌਜਾ ਭਰਦੀ ਵੀ ਹੋਇਆ ਨਹੀਂ ਮੇਰਾ
ਹੈਂ? ਹਾਂ ਭਰਨਾ ਪੈਣਾ।
ਹੂੰ ਆਉਂਗੀ ਸਰਕਾਰ ਆਊਗੀ ਇਹ ਮੁਆਵਜ਼ਾ ਵੰਡਣ
ਮੁਆਵਜ਼ਾ ਦੇਣਾ ਪਹਿਲੇ ਵੀ ਮਿਲ ਗਏ ਸੀ।
ਉਹ ਪ- ਪਹਿਲਾਂ ਤੁਹਾਨੂੰ ਤਾਂ ਨਹੀਂ ਮਿਲੇ ਉਹ ਕਣਕ ਮਰੀ ਸੀ ਤੁਹਾਡੀ
ਉਹ ਯਾਰ
ਹਾਂ ਗੁੱਲੀ ਡੰਡਾ ਥੋੜੀ
ਹੂੰ।
ਹਾਂ, ਤੁਸੀਂ ਗੁੱਲੀ ਡੰਡੇ ਦੀ ਕੰਪਲੇਂਟ ਨਹੀਂ ਲਿਖਾਈ ਵਿੱਚ।
ਉਹ ਉਹਨੂੰ ਨਦੀ ਸਮਝ ਗਏ ਉਹ ਵੀ ਤਾਂ ਉਹੀ ਤਾਂ।
ਹੂੰ
ਹਾਂ।
ਹੁਣ ਗੁੱਲੀ ਡੰਡਾ ਦਾ ਰਖਾਈ ਰਪਟ
ਹੁਣ ਤੂੰ ਗੁੱਲੀ ਡੰਡੇ ਦਾ ਲਿਖਾਈ ਫੇਰ ਭੱਜ ਕੇ ਦਊਂਗੇ
ਹਾਂ। ਐਤਕੀ ਅੰਬਾਂ ਨੂੰ ਬੂਰੇ ਬਹੁਤ ਆਇਆ ਨਾ।
ਹੂੰ ਉਹ ਉਹਦੇ ਲੋਕ ਥਾਰਾਂ 'ਚ ਦੇਖਣ ਆਉਣ ਲੱਗ ਗਏ ਗੁੱਲੀ ਡੰਡਾ ਹੂੰ ਉਹ ਉਹਦੇ ਖੜੀ ਆ ਦੰਦ ਕੱਢਦਾ।
ਉਹ ਦੇਖ ਉਹ ਜਿਹਨੇ ਲੈਣਾ ਸੂਰੇ
ਨਾਲੇ ਬੀਜ ਦੇਖਣ ਆਉਣ ਲੱਗ ਗਏ ਲੋਕ।
ਆ ਰਾਮ ਜਾ ਉਹ ਰਾਮ ਜਾ ਦੰਦ ਕੱਢਦਾ।
ਦੰਦ ਕੱਢਦਾ ਥਾਰ ਖੜੀ ਵੀ ਗੁੱਲੀ ਡੰਡੇ ਵਾਲੇ ਖੇਤ ਕੋਲ ਆ ਕੇ ਦੇਖ ਲੈ ਹੋਰ ਕਿਤੇ ਨਹੀਂ ਖੜੀ ਉਹ ਖੜੀ ਆ ਹੂੰ
ਉਹ ਕਾਲੇ ਚਾਚੇ ਤੇ ਗੁੱਲੀ ਡੰਡਾ ਬਹੁਤ ਆ। ਉਹ ਹੂੰ ਕਾਹ ਤੇ ਨਹੀਂ ਹੈਗਾ ਉਹੀ ਦੇਖਣਾ ਇਹ ਥਾਰ ਚ ਅਗਲੇ।
ਕਾਲੇ ਨਹੀਂ ਹੈਗਾ। ਨਹੀਂ ਨਹੀਂ ਕਣਕ ਬਹੁਤ ਵਧੀਆ।
ਦੇਖ ਗੱਗੇ ਗੰਨਾ ਬੀਜਣੇ ਵਾਲੇ ਅਹ ਕਣਕ ਬੀਜਣੇ ਵਾਲੇ ਮੋਟਰਸਾਈਕਲ 'ਤੇ ਫਿਰਦੇ ਆ
ਹਾਂ।
ਹੂੰ
ਉਹ ਗੁੱਲੀ ਡੰਡੇ ਵਾਲੇ ਥਾਰਾਂ 'ਚ ਫਿਰਦੇ ਆ, ਦੇਖ ਲੈ
ਤੇ ਹਲੇ ਹਲੇ ਵੀ ਨਹੀਂ ਮੰਨਦਾ ਦੱਸ ਤੈਨੂੰ ਹੋਰ ਕਿਵੇਂ ਯਕੀਨ ਨਾ ਆਵਾਂ ਬਿੱਜਿਆ ਕਿੰਨਾ ਤੂੰ ਬਈਆ ਤੇ ਤਰਫਾਲੀਏ ਵਿੱਚ।
ਹਜੇ ਵੀ ਦੰਦ ਕੱਢੀ ਜਾਂਦਾ
ਇਹ ਰਾਮ ਜਾ ਦੰਦ
ਆ ਗੁੱਲੀ ਡੰਡਾ ਦੇਖੀ ਤੂੰ ਢੇੜਾ ਪਾ ਜਾਣਾ।
ਹਾਂ
ਇਹ ਰਾਮ ਜਾ ਦੰਦ ਕੱਢਦਾ।
ਇਹਦਾ ਇੱਕ ਸਾਡੇ ਪਿੰਡ ਉਹ ਵੀ ਦੱਸਿਆ ਤਾਂ ਕਿਸੇ ਬੰਦੇ ਨੇ।
ਹਾਂ
ਕਹਿੰਦਾ ਪਹਿਲਾ ਜ਼ਮਾਨਾ ਇਹੋ ਜਿਹਾ ਤਾ
ਹੂੰ
ਹਾਂ।
ਬਈ ਜੇ ਕੱਖ ਵੱਢਣ ਗਏ ਆ ਅਹ ਛੁੱਪ ਥੋੜੀ ਲੱਗ ਜਾਂਦੇ ਤੇ ਘਰ ਤੇ
ਹੂੰ
ਹਾਂ ਹਾਂ।
ਉਹ
ਸੱਪ ਫੜ ਕੇ ਉਹਦੀ ਭਰੀ ਮੰਨ ਲੈਣੀ
ਹਾਂ ਪਹਿਲਾਂ ਹੁੰਦਾ ਰਿਹਾ ਯਾਰ ਇਹ ਉਹ ਨਹੀਂ ਸੱਪ ਦੀ ਜਿਹੜੀ ਹੁੰਦੀ ਆ ਨਾ ਗੰਜ ਜੇ
ਪੂਰੇ ਕਰਕੇ ਛੱਡ ਦੇਣਾ। ਕੰਜ। ਉਹ ਪੈਰ।
ਕੰਜ ਨਹੀਂ ਸੱਪ ਕਹਿੰਦਾ ਵੀ ਸੱਪ ਰੱਬ ਕੋ ਗਿਆ ਕਹਿੰਦਾ ਵੀ ਸੱਪ ਰੱਬ ਕੋ ਗਿਆ ਵੀ ਮੈਨੂੰ ਮਾੜੀ ਮੋਟੀ ਦੇ ਲੋਕਾਂ ਨੇ ਤਾਂ ਮੈਨੂੰ ਰੱਸੀਓ ਸਮਝਿਆ ਪਿਆ।
ਉਹ ਮਿਲ ਜਾਵੇ ਤਾਂ ਉਹ ਵੀ। ਜੇ ਨਹੀਂ ਮਿਲਿਆ ਫਿਰ ਸੱਪ ਤਾਂ ਹੈਗਾ ਹੀ ਆ ਹਾਂ
ਹਾਂ।
ਕਹਿੰਦਾ ਫੇਰ ਰੱਬ ਨੇ ਥੋੜਾ ਜਿਹਾ ਨੂੰ ਉਹ ਦਿੱਤਾ
ਜ਼ਹਿਰ
ਰੱਬ ਨੇ ਜ਼ਹਿਰ ਪਾਇਆ ਇਹ ਚ
ਜ਼ਹਿਰ ਪਾਇਆ ਬਈ ਸੋਹਣੀ ਸੁਣਾਈ ਗੱਲ ਆ
ਹਾਂ।
ਸੱਚੀ
ਬਾਕੀ ਕੁਝ ਨਹੀਂ ਪਤਾ।
ਹੂੰ ਹੂੰ
ਐ ਹੋਰ ਵੀ ਗੱਲ ਹੋਈ ਸੀ ਕਹਿੰਦਾ ਵੀ ਜਿਹੜਾ ਆਪਣਾ ਖੂਹ ਆ ਵੀ ਇੱਕ ਬੰਦਾ ਕਹਿੰਦਾ ਮੈਂ ਖੂਹ ਖੂਹ ਚ ਗਿਆ ਹੇਠਾਂ।
ਹੂੰ
ਕਹਿੰਦਾ ਤੇ ਹੋਰੇ ਤੂੰ ਤੂੰ ਫਿਰ ਉਹ ਛੋਟੇ ਨੇ ਉਹ।
ਬੌਨੇ।
ਹਾਂ।
ਭਾਈ ਹੋ ਸਕਦਾ।
ਅਲੱਗ ਇੱਕ ਅਲੱਗ ਹੀ ਦੁ- ਦੁਨੀਆ ਬਸਾਤੀ ਉਹਨੇ।
ਹੂੰ ਕਹਿੰਦਾ ਉਹ ਫੜਿਆ ਉਹਨੇ ਉਹ ਕਹਿੰਦਾ ਨਹੀਂ ਮੈਨੂੰ ਰੋਕੀ ਮੈਂ ਸੰਧਾਰਾ ਲੈ ਕੇ ਚੱਲਿਆ।
ਕਹਿੰਦਾ ਮੈਂ ਫੜ ਲਿਆ ਮੈਂ ਵੀਰ ਕਿਆ ਕਹਿੰਦਾ
ਕਹਿੰਦਾ ਮੈਨੂੰ ਛੱਡ ਦੇ ਮੈਂ ਤਾਂ ਸੰਧਾਰਾ ਲੈ ਕੇ ਚੱਲਿਆ। ਸਾਲਾ ਕੋਈ ਮੰਨਦਾ ਹੀ ਨਹੀਂ ਹੈਗਾ ਗੱਲ।
ਰਾਮ ਦੇ ਦੰਦ ਕੱਢਦਾ
ਕਹਿੰਦਾ ਮੈਂ ਮੈਨੂੰ ਜਾਂਦੇ
ਓਏ
ਚਾਚੇ ਹੋਈ ਦੀ ਨਾ ਗੱਲ ਇਹ।
ਕਿਆ
ਹਰਾਮ ਦੇ ਦੰਦ ਕੱਢਦਾ
ਉਰੇ ਨੂੰ ਆ ਜਾ
ਮੇਰੇ ਜਾਣਾ ਹੈ ਕੰਮ ਕਰੋ ਪਹਿਲਾਂ।
ਅੱਛਾ ਗੱਲ ਆ ਗੱਲ ਹੋਈ ਨਹੀਂ
ਤੇ ਖੂਹ ਸਾਫ਼ ਕਰਨ ਲੱਗੇ।
ਹਾਂ
ਹੋਰ ਬੋਧਕਾ
ਹੈ ਥੱਲੇ ਜਾ ਗਏ ਆ ਪਾਣੀ 'ਚ।
ਹਾਂ ਹਾਂ
ਕਹਿੰਦਾ ਉਹਨੇ ਜਾਂ ਥੱਲੇ ਦੇ ਕੱਢੀ ਉਹ ਮਿ- ਉਹ ਮਿੱਟੀ ਵਿੱਚ ਬੰਦਾ ਆ ਗਿਆ ਛੋਟਾ ਜਿਹਾ।
ਹਾਂ ਹਾਂ
ਬੌਨੇ ਜਿਹੜੇ ਕਹਿੰਦੇ।
ਬੌਨੇ।
ਮੈਂ ਇਕੱਲੇ ਨੇ ਨੀ ਗੱਲ ਸੁਣੀ ਵੀ ਜਿਹੜੇ ਦੰਦ ਕੱਢਦੇ ਸਾਰੇ ਸਾਰਿਆਂ ਨੇ ਸੁਣੀ ਹੋਣੀ ਆ
ਅੱਛਾ ਆਹ ਸੁਣੀ ਹੋਈ ਗੱਲ
ਆਰਾਮ ਨਾਲ ਦੰਦ ਕੱਢਦਾ।
ਉਹਨੇ ਐ ਚੱਕ ਲਿਆ ਬੰਦਾ ਕਹਿੰਦਾ ਬੰਦਾ ਇੰਨਾ ਕੁ।
ਹਾਂ ਹਾਂ।
ਕਹਿੰਦਾ ਉਹਨੂੰ ਪੁੱਛਿਆ ਹਾਂ ਕਹਿੰਦਾ ਮੈਨੂੰ ਛੱਡ ਦੇ ਬਈ ਮੈਂ ਤਾਂ ਸੰਧਾਰਾ ਲੈ ਕੇ ਚੱਲਿਆ ਤਾਂ ਤੈਂ ਪਤਾ ਨੀ ਕਿੱਕਣਾ ਚੱਕ ਲਿਆ। ਕਹਿੰਦਾ ਉਹਨੇ ਫੇਰ ਰੁਕਣੀ ਛੱਡਤਾ ਵੀ ਹਾਂ ਖੋਪੇ ਦਾ ਕਰਤਾ ਇਹ ਟੋਈ ਨਹੀਂ ਪੜਦੇ।
ਡਰ ਕੇ ਵੀ ਕਿਤੇ ਬੰਦਾ ਨਿਕਲਿਆ ਹੋਇਆ ਹੈ
ਹਾਂ ਕਹਿੰਦਾ ਉਹਨੇ ਸਿਰ ਸੁਰ ਕਹੀ ਵੱਜੇ।
ਇਹ ਤਾਂ ਆਰਾਮ
ਇਹ ਗੱਲਾਂ ਬਾਈ ਇਹ ਬਾਤਾਂ ਏ।
ਉਹ ਵੀ ਕਹਿੰਦੀ ਜਾਨ ਚਲੇ ਜਾ ਵਿਚਾਰੇ ਦੀ ਹੈ
ਹਾਂ
ਪਹਿਲਾਂ
ਕਹਿੰਦਾ ਕਹਾਂ ਬੌਨੇ ਦੁਨੀਆ।
ਹਾਂ ਕਹਿੰਦਾ ਥੱਲੇ
ਬਦਲ ਵੀ ਯਾਰ
ਆ ਦੱਲੀ ਦੱਲੀ ਮੈਂ ਕਿਹਾ ਟੋਜ ਨਿਕਲਿਆ ਦੱਲੀ ਦਾ ਕੱਦ ਛੋਟਾ ਹੀ ਯਾਰ ਦੇਖੀ ਤਾਂ
ਉਹ ਬੰਦਾ ਕਹਿੰਦਾ ਬੰਦਾ ਹੱਸਦਾ ਨਹੀਂ ਜਮਾ ਵੀ ਕਹਿੰਦਾ ਥੱਲੇ ਬੌਨੇ ਰਹਿੰਦੇ ਆ ਤੁਸੀਂ ਗੱਬੇ ਆ ਕੇ ਤੁਸੀਂ ਦਰਮਿਆਨੇ ਜਿਹੇ ਆ ਕਹਿੰਦਾ ਉੱਪਰ ਉੱਚੇ ਉੱਚੇ ਰਹਿੰਦੇ ਆ।
ਉਹ ਗਲਾਸ
ਦੱਲੀ ਪਾਇਆ ਯਾਰ ਉਹਨਾਂ ਨੇ ਪਾਇਆ।
ਅੱਗੇ ਅੱਗੇ ਗਏ ਕਰਦੇ ਤੇ ਵੀ ਥੱਲੇ ਆਪਣੇ ਧਰਤੀ ਇੱਕ ਹੋਰ ਵੀ ਬੌਨੇ ਰਹਿੰਦੇ ਆ ਹਨਾ ਉਹ ਚੀਜ਼ ਗਏ ਕਰਦੇ ਤੇ ਅੱਗੇ।
ਇਹ ਆ ਬਾਈ ਸਾਡੇ ਇਹ ਆ ਬਾਈ ਸਾਡੀ ਉਹ ਸੱਥ ਜਿਹੜੀ ਸਰਚ ਕਰਦੀ ਆ।
ਜਦ ਕਿ ਪਤਾ ਲੱਗਿਆ ਬਾਅਦ ਜੂ ਜੂ ਹੋਇਆ ਵੀ ਧਰਤੀ ਦਾ ਬਾਈ ਦੇਖੋ ਗੋਲ ਹੈ ਇਹਦੇ ਵਿੱਚ ਉਹ ਕੋਈ ਨਹੀਂ ਹੈਗਾ ਵੀ ਚਲੋ ਪਰਤ ਪੁਰਤ ਜਿਹੜੀ ਕਹਿੰਦੇ ਆਂਦੀ ਹੋਈ ਦੀ ਚੌਰਸ ਧਰਤੀ
ਹੂੰ ਉਹ ਬਾਈ ਫਾਂਸੀ ਹੋਈ ਦੀ। ਹਾਂ ਇਹਨੇ ਪਹਿਲੀ ਵਾਰ ਕਿਹਾ ਤਾ।
ਬਸ ਤੁਸੀਂ ਬਚ ਕੇ ਰਹੋ ਫਿਰ।
ਵੀ ਹਾਂ। ਜਿਹਨੇ ਚਾਚਾ ਖੋਜ ਕਰੀ ਦੀ ਪਹਿਲਾਂ ਬਈ ਧਰਤੀ ਗੋਲ ਆ।
ਕਿਤੇ ਤੁਸੀਂ ਲੜਕਾਏ ਵੇ ਹੋਵੇ
ਉਹਨੂੰ ਫਾਂਸੀ ਹੋਈ ਵਾਲਾ ਚੌਰਸ ਪਈ ਧਰਤੀ
ਅੱਛਾ ਫਿਰ ਦੱਸ ਧਰਤੀ ਕੋਲ ਆ
ਇਹਨਾਂ ਨੇ ਪੜਿਆ ਹੀ ਨਹੀਂ ਇਹਨਾਂ ਨੇ ਪੜਿਆ ਹੀ ਨਹੀਂ ਇਹਨੂੰ ਕੀ ਪਤਾ
ਪੜਿਆ ਨਹੀਂ ਤੁਸੀਂ ਸਾਲਾ ਸਾਇੰਸ ਪੜ੍ਹੀ ਹੋਣੀ
ਹੈ ਝੂਠੇ ਹੈ ਧਰਤੀ ਕੋਲ ਥੋੜੀ ਆ।
ਉਰੇ ਰੱਖ ਦੇ ਲੈ ਫੜ
ਕਲਾਸ ਹੋ ਹੈਗਾ
ਆਰਾਮ ਨਾਲ ਦੰਦ ਕੱਢਦਾ।
ਦੰਦ ਕੱਢਦਾ।
ਕਲਾਸ।
ਲੈ ਫੜ ਗਲਾਸ ਇੰਨੇ ਤਾਂ ਹੈਗੇ ਯਾਰ।